ਸੰਤ ਬਾਬਾ ਅਨੰਤ ਪ੍ਰਕਾਸ਼ ਜੀ ਦੀ 16ਵੀਂ ਬਰਸੀ ਤੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ ਜੀ ਆਪਣੇ ਪੇਜ ਪਿੰਡਾਂ ਦੇ ਜਾਏ ਤੇ, ਤੇ YouTube channel ਪਿੰਡਾਂ ਦੇ ਜਾਏ ਤੇ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਜਰੂਰ ਫੋਲੋ ਕਰ ਲਿਓ। ਤੇ ਇੱਧਰ ਨੌਜਵਾਨਾਂ ਵੱਲੋਂ ਜਿਹੜੀ ਹਰ ਸਾਲ ਦੀ ਤਰ੍ਹਾਂ ਸੇਵਾ ਜੋੜਾ ਘਰ ਦੀ ਇਹ ਚੱਲ ਰਹੀ ਹੈ ਜੀ। ਤੇ ਸੰਗਤਾਂ ਨੂੰ ਬੇਨਤੀ ਹੈ ਤੇ ਨੰਗੇ ਸਿਰ ਤੇ ਜੋੜੇ ਲੈ ਕੇ ਡੇਰੇ ਅੰਦਰ ਜਾਣਾ ਮਨ੍ਹਾ ਹੈ ਜੀ। ਤੇ ਇੱਧਰ ਸਾਰੇ ਵੀਰ ਮੇਲਿਆਂ ਵਾਲੇ ਵਿਚਾਰੇ ਰੁਜ਼ਗਾਰ, ਇਹ ਵੀ ਆਸਾਂ ਲੈ ਕੇ ਆਉਂਦੇ ਨੇ। ਤੇ ਵੱਡੀਆਂ ਵੱਡੀਆਂ ਕਿਸ਼ਤੀਆਂ ਤੇ ਝੂਲੇ। ਜੁੜੇ ਰਹੋ ਜੀ ਤੁਸੀਂ ਆਪਣੇ।
ਕੱਪੜ ਹੋਏ, ਦੇ ਸਾਬੂਣ ਲਈਓ ਧੋਏ। ਹੋਵੈ ਲੇਖ ਪੁਰਾਣ, ਵਖਤ ਨ ਪਾਇਓ ਕਾਦੀਆਂ ਜੇ ਲੇਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹੁ ਨਾ ਕੋਈ। ਜਾ ਕਰਤਾ ਸਿਰਟੀ ਕੋ ਸਾਜੇ, ਆਪੇ ਜਾਣੈ ਸੋਏ। ਕਿਵ ਕਰ ਆਖਾ, ਕਿਵ ਸਲਾਹੀ, ਕਿਵ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਇ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੈ ਗਿਆ ਨਾ ਸੋਹੈ। ਪਾਤਾਲਾਂ ਪਾਤਾਲ, ਲਖ ਅਗਾਸਾਂ ਅਗਾਸ। ਓੜਕ ਓੜਕ ਪਾਲ ਥਕੇ, ਵੇਦ ਕਹਿਨ ਕਬਾਤ। ਸਹਸ 18 ਕਹਿਨ ਕਤੇਬਾ, ਸਲੋ ਇਕ ਧਾਤ। ਲੇਖਾ ਹੋਇ ਤਾਂ ਲੇਖੀਐ, ਲੇਖੈ ਹੋਇ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਲਾਹੀ ਸਲਾਹੀ ਤੀ ਸੁਰਤ ਨ ਪਾਈਅਨ, ਲੀਆ ਤੈ ਵਾਹ ਪਵੈ। ਸਮੁੰਦ ਨ ਜਾਣੀਐ, ਸਮੁੰਦ ਸਾਹ ਸੁਲਤਾਨ। ਗ੍ਰਾਹ ਸੇਤੀ ਮਾਲ ਧਨ, ਕਿਹੜੀ ਤੁਲ ਨ ਹੋਵਣੀ, ਜਿਤ ਸਮਨੋ ਨ ਵਿਸਰੈ। ਅੰਤ ਨ ਸਿਫਤੀ ਕਹਿ ਨ ਅੰਤ, ਅੰਤ ਨ ਕਰਨੈ ਦੇ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵੜ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵੜ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਵਿਚਾਰ, ਕੇਤੇ ਖਪ ਤੁਟੈ ਬੇਕਾਰ। ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਹੀ ਖਾਹੇ। ਕੇਤਿਆਂ ਦੂਖ ਭੁਗਸ ਨ ਮਾਰ, ਏਬੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਉਹ ਰਾਖ ਨ ਸਕੈ ਕੋਏ। ਜੇ ਕੋ ਖਾਏ ਕਿਆ ਆਖਣ ਪਾਏ, ਉਹ ਜਾਣੈ ਜੇਤੀਆ ਮੋ ਖਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਬੇਕੇਈ ਕੇ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ।
ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਜਾਏ, ਅਮੁੱਲ ਭਾਏ ਅਮੁੱਲਾ ਸਮਾਏ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ ਕੋ ਪੀਜੈ ਗੋਬਿੰਦ, ਆਖੇ ਸਜੈ ਕੇ ਸਿੱਧ, ਆਖੇ ਕੀਤੇ ਦੇਵ। ਕੇਤੇ ਆਖੈ ਆਖਣ ਪਾਏ, ਕੇਤੇ ਕਹਿ ਕਹਿ ਮੁਖ ਜਾਏ। ਵਾਰਾ ਨਾ ਵਾਰ, ਸੋ ਦਰ ਕੇਹਾ, ਸੋ ਦਰ ਕੇਹਾ, ਜਿਤ ਮੈਂ ਸੰਤ ਸਮਾਏ।
ਮਹਾਦੇਵ ਅਨੇਕ ਅਸੰਖਿਆ ਕੇਤੇ ਮਹਾਦੇਵ।
ਵਾਰੇ ਨਾਨਕ ਗਾਵਣ ਹਾਰੇ, ਕੇਤੇ ਲਾਖ ਕਰੇ ਸੋ ਕਰੀਅਨ, ਕੇਤੇ ਗਾਵਣ ਹਾਰੇ। ਗਾਵੈ ਤਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦਵਾਰੇ। ਗਾਵੈ ਇੰਦਰ ਦੇਵ ਜਾਣੈ, ਇੰਦਰ ਧਰਮ ਵਿਚਾਰੇ। ਗਾਵੈ ਈਸ਼ਰ ਬਰਮਾ ਦੇਵੀ ਸੋਹਣ ਸਦਾ ਭਵਾਨੀ। ਗਾਵੈ ਇੰਦਰ ਦਾਸਨ ਬੈਠੇ, ਦੇਖੇ ਨਾ ਨਾਲੇ।
ਲੰਗਰ ਨਾਲ ਨਾਲ
ਗਾਵੈ
ਇਧਰਲੇ ਪਾਸੇ ਜੀ ਲੰਗਰ ਬਣ ਰਿਹਾ, ਪੂੜਿਆਂ ਦਾ ਲੰਗਰ, ਖੀਰ ਦਾ ਲੰਗਰ, ਹਲਵਾਈ ਵੀਰ ਤੇ ਸੇਵਾਦਾਰ ਸਾਰੇ ਨੌਜਵਾਨ ਵੀਰ ਜਦੋਂ ਅੱਗੇ ਹੋ ਕੇ ਸੇਵਾ ਕਰਦੇ ਨੇ ਤੇ ਬਹੁਤ ਚੰਗਾ ਲੱਗਦਾ।
ਹਾਂਜੀ, ਪੁਰਾਣੇ ਪਾਠੀ, ਪੁਰਾਣੇ ਪਾਠੀ।
ਤੇ ਆਹ ਸਾਡੇ ਪੁਰਾਣੇ ਮਿੱਤਰ ਕੁਲਦੀਪ ਸਿੰਘ ਜੀ, ਇੱਧਰ ਪੂੜੇ ਪੱਕ ਰਹੇ ਨੇ ਜੀ ਤੇ ਪੂੜਿਆਂ ਤੇ ਵੀ ਸੰਗਤ। ਲਓ ਜੀ, ਤੇ ਇਹ ਤਕਰੀਬਨ ਕੱਲ੍ਹ ਵਾਲੀ ਰਾਤ ਤੋਂ ਹੀ ਸੇਵਾਦਾਰ ਲੱਗੇ ਹੋਏ ਨੇ। ਤੇ ਇੱਧਰ ਵੱਡੇ ਕਰਮਾਂ ਵਾਲੇ ਜਿਹੜੇ ਸੇਵਾਦਾਰ ਇੱਧਰ ਸਾਡੇ ਭਾਂਡਿਆਂ ਤੇ ਵੀ ਲੱਗੇ ਹੋਏ ਨੇ, ਭਾਂਡਿਆਂ ਦੀ ਸੇਵਾਵਾਂ ਕਰਦੇ ਨੇ। ਇੱਧਰਲੇ ਪਾਸੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਬਾਜ਼ਾਰ ਦਿਖਾਇਆ ਤੇ ਇੱਧਰ ਸਾਡੀਆਂ ਭੈਣਾਂ, ਮਾਤਾਵਾਂ, ਬੀਬੀਆਂ ਇਹ ਪ੍ਰਸ਼ਾਦਿਆਂ ਦੀਆਂ ਸੇਵਾ ਤੇ ਜੀ ਜ਼ੋਰੋ ਜ਼ੋਰ ਕੰਮ ਚੱਲ ਰਿਹਾ ਪ੍ਰਸ਼ਾਦਿਆਂ ਦੀ ਸੇਵਾ ਦਾ। ਤੇ ਪਾਣੀ ਵਾਲੀ ਸੇਵਾ ਹੋ ਗਈ ਜੀ। ਇੱਧਰਲੇ ਪਾਸੇ ਪੰਡਾਲ ਹੈ ਜਿੱਥੇ ਲੰਗਰ ਨੂੰ ਵਰਤਾਇਆ ਜਾਊਗਾ ਜੀ। ਆਜੋ ਤੁਹਾਨੂੰ ਉਧਰਲੇ ਪਾਸੇ ਵੀ ਲੈ ਚੱਲਦੇ ਹਾਂ ਆਪਾਂ। ਤੇ ਇੱਧਰ ਸਾਰਾ ਲੰਗਰ ਵਰਤਾਇਆ ਜਾਊਗਾ। ਜੁੜੇ ਰਹੋ ਜੀ ਆਪਣੇ ਪੇਜ ਤੇ। ਸੰਗਤਾਂ ਕੀਰਤਨ ਸਰਵਣ ਕਰਦੀਆਂ ਹੋਈਆਂ ਤੇ ਸੰਤਾਂ ਦੀ ਜਿਹੜੀ ਘਾਲ ਕਮਾਈ ਹੈ ਉਹ ਇਹਨਾਂ ਬਰਸੀਆਂ ਤੇ ਇਹਨਾਂ ਮੇਲਿਆਂ ਤੇ ਨੇ।
ਡਾਲਾ ਜੀ।
ਜਿਸ ਡਿਠੇ ਸਭ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ। ਬਾਣੀ ਕਹਿੰਦੀ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ, ਉਹ ਵਡਭਾਗੀ ਪਾਏ, ਕੋਟ ਜਨਮ ਕੇ, ਕਰੋੜਾਂ ਜਨਮਾਂ ਦੇ ਪਾਪ ਕੀਤੇ ਹੋਣ, ਉਹ ਮਹਾਂਪੁਰਖ ਆ ਕੇ ਖਤਮ ਕਰ। ਇੱਕ ਗੱਲ ਤੁਹਾਡੇ ਸਾਹਮਣੇ ਰੱਖਾਂ, ਉਹ ਮਹਾਂਪੁਰਖ ਹੋਵੇ ਜਿਹੜਾ ਬਲਕੀ ਵਾਲਾ, ਕੋਈ ਪਖੰਡੀ ਨਾ ਹੋਵੇ। ਇੱਕ ਰਾਜਾ ਇੱਕ ਮਹਾਂਪੁਰਖਾਂ ਦੇ ਕੋਲ ਗਿਆ, ਉਹ ਕਹਿੰਦਾ ਜੀ ਕਿ ਮੈਂ ਤੁਹਾਨੂੰ ਨਾ ਪ੍ਰਸ਼ਾਦਾ ਛਕਾਣਾ ਹੈ, ਪ੍ਰਸ਼ਾਦਾ।
ਗੁਰੂ ਨਾਨਕ ਮਲਕ ਭਾਗੋ ਦੇ ਘਰ
ਬਣੀ ਵੀ ਹੈ, ਬਣੀ ਵੀ ਹੈ, ਬਣੀ ਵੀ ਹੈ।
ਬਾਬਾ ਕਹਿਣ ਲੱਗਾ, ਤੇਰੀ ਨਿਗਾਹ ਵਿੱਚ ਇਹ 36 ਪ੍ਰਕਾਰ ਦੇ ਭੋਜਨ ਹਨ, ਮੈਨੂੰ ਇਹਨਾਂ ਵਿੱਚੋਂ ਖੂਨ ਨਜ਼ਰ ਆਉਂਦਾ ਹੈ, ਮੈਨੂੰ ਇਹਨਾਂ ਵਿੱਚੋਂ ਲਹੂ ਨਜ਼ਰ ਆਉਂਦਾ ਹੈ। ਮਲਕ ਭਾਗੋ ਹੈਰਾਨ ਰਹਿ ਗਿਆ, ਕਹਿਣ ਲੱਗਾ ਵੀ ਕਮਾਲ ਹੈ, ਅਸੀਂ ਤਾਂ ਬੜੀਆਂ ਮਾਲ।
ਲਓ ਜੀ, ਤੇ ਇੱਧਰ ਸੰਸਥਾ ਵੱਲੋਂ ਜਿਹੜਾ ਖੂਨਦਾਨ ਕੈਂਪ ਲੱਗਿਆ ਹੋਇਆ ਹੈ, ਪੰਜਵਾਂ ਖੂਨਦਾਨ ਕੈਂਪ।